ਹਾਂਜੀ ਬਾਈ, waheguru ji ਕਾ Khalsa, waheguru ji ਕੀ ਫਤਿਹ। ਤੇ ਅੱਜ ਦੀ ਆਪਣੀ ਵੀਡੀਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਹੈ। ਇੱਕ ਵਾਰ ਮਹਾਰਾਜ ਗਰਮੀ ਦੀ ਰੁੱਤ ਸਮੇਂ ਆਪਣੀਆਂ ਸਿੱਖ ਸੰਗਤਾਂ ਦੇ ਵਿੱਚ ਬਿਰਾਜਮਾਨ ਸਨ ਤੇ ਉਹਨਾਂ ਦੇ ਇੱਕ ਸੇਵਕ ਦਾ ਨਾਂ ਸੀ ਜ਼ਾਲਮ ਸਿੰਘ ਜੀ। ਮਹਾਰਾਜ ਨੇ ਆਪਣੇ ਸੇਵਕ ਨੂੰ ਆਵਾਜ਼ ਦਿੱਤੀ ਕਿ ਭਾਈ ਜ਼ਾਲਮ ਸਿੰਘ ਜੀ, ਜਲ ਛਕਾਓ। ਉਸ ਸਿੱਖ ਸੰਗਤ ਦੇ ਵਿੱਚ ਇੱਕ ਅਮੀਰ ਘਰ ਦਾ ਲੜਕਾ ਬੈਠਾ ਹੋਇਆ ਸੀ ਤੇ ਉਹ ਸੋਚਦਾ ਹੈ ਕਿ ਇਹ ਕੀ ਸੇਵਾ ਹੋਈ, ਮਹਾਰਾਜ ਨੇ ਉਸ ਸਿੱਖ ਨੂੰ ਕਿਹਾ ਹੈ ਤਾਂ ਮੈਂ ਹੀ ਕਿਉਂ ਨਾ ਮਹਾਰਾਜ ਨੂੰ ਜਲ ਛਕਾ ਦੇਵਾਂ। ਤਾਂ ਉਹ ਉੱਠਦਾ ਹੈ ਤੇ ਇੱਕ ਪਾਣੀ ਦਾ ਬਾਟਾ ਭਰ ਕੇ ਮਹਾਰਾਜ ਕੋਲੇ ਲੈ ਆਉਂਦਾ ਹੈ ਤੇ ਮਹਾਰਾਜ ਨੂੰ ਕਹਿੰਦਾ ਹੈ ਕਿ ਮਹਾਰਾਜ ਜੀ, ਜਲ ਛਕੋ। ਤੇ ਜਦੋਂ ਮਹਾਰਾਜ ਉਸ ਤੋਂ ਜਲ ਫੜਨ ਲੱਗਦੇ ਹਨ ਤਾਂ ਮਹਾਰਾਜ ਦੀ ਦ੍ਰਿਸ਼ਟੀ, ਮਹਾਰਾਜ ਦੀ ਨਿਗਾਹ ਉਹਨਾਂ ਦੇ ਹੱਥਾਂ ਉੱਪਰ ਪੈਂਦੀ ਹੈ ਤੇ ਮਹਾਰਾਜ ਦੇਖਦੇ ਹਨ ਕਿ ਹੱਥ ਬੜੇ ਕੋਮਲ ਹਨ ਤੇ ਮਹਾਰਾਜ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮੇਰਾ ਕੋਈ ਕਿਰਤੀ ਸਿੱਖ ਨਹੀਂ ਹੈ, ਕਿਉਂਕਿ ਮਹਾਰਾਜ ਜਾਣੀ ਜਾਣ ਸੱਚੇ ਪਾਤਸ਼ਾਹ ਸਭ ਜਾਣਦੇ ਸਨ। ਤੇ ਉਹ ਕਹਿੰਦੇ ਹਨ ਕਿ ਭਾਈ ਤੂੰ ਕੌਣ ਹੈ ਤੇ ਤੂੰ ਕੀ ਕੰਮ ਕਰਦਾ ਹੈ? ਤੇ ਉਹ ਲੜਕਾ ਉੱਤਰ ਦਿੰਦਾ ਹੈ ਕਿ ਮਹਾਰਾਜ ਜੀ, ਤੁਹਾਡੀ ਕਿਰਪਾ ਦੇ ਨਾਲ ਸਾਨੂੰ ਬਹੁਤ ਸਾਰਾ ਧਨ ਤੇ ਸੇਵਾ ਕਰਨ ਦੇ ਲਈ ਬਹੁਤ ਸਾਰੇ ਨੌਕਰ ਮਿਲੇ ਹੋਏ ਆ। ਸਾਨੂੰ ਕਦੇ ਵੀ ਆਪਣਾ ਬਸਤਰ ਧੋਣ ਦਾ, ਬਸਤਰ ਵਿਛਾਉਣ ਦਾ ਤੇ ਹੋਰ ਕੋਈ ਵੀ ਕੰਮ ਸਾਨੂੰ ਆਪ ਨਹੀਂ ਕਰਨਾ ਪੈਂਦਾ। ਸਾਡੇ ਸਾਰੇ ਹੀ ਕੰਮ ਨੌਕਰ ਕਰਦੇ ਆ। ਮੈਂ ਕਦੇ ਵੀ ਆਪਣਾ ਕੰਮ ਆਪ ਨਹੀਂ ਕਰਦਾ, ਸਾਨੂੰ ਆਪ ਨਹੀਂ ਕਰਨਾ ਪੈਂਦਾ। ਤੇ ਮਹਾਰਾਜ, ਅੱਜ ਮੇਰਾ ਇਹ ਪਹਿਲਾ ਦਿਨ ਹੈ, ਮੈਂ ਤੁਹਾਡੀ ਸੇਵਾ ਕੀਤੀ ਹੈ, ਤੁਹਾਡੇ ਲਈ ਜਲ ਲੈ ਕੇ ਆਇਆ ਹਾਂ। ਤੇ ਮਹਾਰਾਜ ਨੇ ਫਿਰ ਉਸੇ ਸਮੇਂ ਹੀ ਜੋ ਜਲ ਦਾ ਬਾਟਾ ਉਸ ਲੜਕੇ ਦੇ ਹੱਥ ਵਿੱਚ ਸੀ ਉਸ ਨੂੰ ਪਰਾਂ ਕਰ ਦਿੱਤਾ। ਕਈ ਇਤਿਹਾਸਕਾਰ ਤਾਂ ਇੱਥੇ ਇਹ ਵੀ ਲਿਖਦੇ ਹਨ ਕਿ ਮਹਾਰਾਜ ਨੇ ਉਹ ਬਾਟਾ ਫੜ ਕੇ ਵਗਾ ਕੇ ਦੂਰ ਮਾਰਿਆ ਤੇ ਉਸ ਦੇ ਨਾਲ ਹੀ ਉਸ ਬਾਟੇ ਵਿੱਚੋਂ ਪਾਣੀ ਛਣਕ ਕੇ ਥੱਲੇ ਡਿੱਗ ਪਿਆ, ਰੁੜ ਗਿਆ ਤੇ ਬਾਟਾ ਵੀ ਦੂਰ ਜਾ ਕੇ ਡਿੱਗਾ। ਇਹ ਅਮੀਰ ਘਰਾਣੇ ਦੇ ਪੁੱਤਰ ਸੀ ਜੋ ਕਦੇ ਤਾਂ ਇਹ ਡੁੱਲੇ ਹੋਏ ਪਾਣੀ ਵੱਲ ਦੇਖਣ ਲੱਗ ਜਾਂਦਾ ਤੇ ਕਦੇ ਇਹ ਜੋ ਬਾਟਾ ਦੂਰ ਗਿਆ ਸੀ ਉਸ ਵੱਲ ਤੱਕਣ ਲੱਗ ਜਾਂਦਾ ਤੇ ਕਦੇ ਮਹਾਰਾਜ ਸਤਿਗੁਰ ਕਲਗੀਆਂ ਵਾਲੇ ਵੱਲ ਦੇਖਣਾ ਸ਼ੁਰੂ ਕਰ ਦਿੰਦਾ ਕਿ ਇਹ ਕੀ ਹੋ ਗਿਆ। ਕਿਉਂਕਿ ਉਸ ਸਮੇਂ ਨਾ ਤਾਂ ਮਹਾਰਾਜ ਕਿਸੇ ਗੁੱਸੇ ਵਿੱਚ ਸਨ, ਨਾ ਹੀ ਕੋਈ ਉਹਨਾਂ ਨੂੰ ਕ੍ਰੋਧ ਆਇਆ ਸੀ, ਕਿਉਂਕਿ ਜੋ ਕ੍ਰੋਧ ਸੀ, ਜੋ ਗੁੱਸਾ ਸੀ, ਉਹ ਤਾਂ ਇੱਕ ਵਿਕਾਰ ਹੈਗਾ ਤੇ ਸਤਿਗੁਰ ਨੂੰ ਤਾਂ ਵਿਕਾਰ ਕਿਵੇਂ ਹੋ ਸਕਦਾ ਸੀ, ਕ੍ਰੋਧ ਉਹਨਾਂ ਨੂੰ ਕਿਵੇਂ ਆ ਸਕਦਾ ਸੀ, ਕਿਉਂਕਿ ਕਲਗੀਧਰ ਪਾਤਸ਼ਾਹ ਤਾਂ ਸਾਨੂੰ ਵਿਕਾਰ ਰਹਿਤ, ਕ੍ਰੋਧ ਰਹਿਤ ਕਰਦੇ ਆ। ਤੇ ਉਹ ਸੋਚਦਾ ਹੈ ਕਿ ਮਹਾਰਾਜ ਨੇ ਇਹ ਬਾਟਾ ਕਿਸੇ ਗੁੱਸੇ ਦੇ ਨਾਲ ਪਰੇ ਨਹੀਂ ਕੀਤਾ, ਤਾਂ ਫਿਰ ਇਹ ਬਣਿਆ ਕੀ? ਉਹ ਸੋਚਦਾ ਹੈ ਤੇ ਹੌਸਲਾ ਕਰਕੇ ਪੁੱਛਦਾ ਹੈ ਕਿ ਮਹਾਰਾਜ, ਆਪ ਜੀ ਨੂੰ ਪਿਆਸ ਲੱਗੀ, ਆਪ ਜੀ ਨੇ ਜਲ ਤਾਂ ਮੰਗਿਆ, ਪਰ ਮਹਾਰਾਜ ਆਪ ਜੀ ਨੇ ਇਹ ਜਲ ਛਕਿਆ ਨਹੀਂ, ਪਾਣੀ ਨੂੰ ਦੇਖਣ ਦੇ ਨਾਲ ਤਾਂ ਪਿਆਸ ਨਹੀਂ ਬੁਝਦੀ। ਤੇ ਮਹਾਰਾਜ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹੈ ਤੇ ਸੱਚੇ ਪਾਤਸ਼ਾਹ ਤੋਂ ਪੁੱਛਦਾ ਹੈ ਕਿ ਮਹਾਰਾਜ, ਆਪ ਨੇ ਇਹ ਜਲ ਕਿਉਂ ਨਹੀਂ ਛਕਿਆ? ਇਹੀ ਸਵਾਲ ਉੱਥੇ ਆਈ ਹੋਈ ਸਿੱਖ ਸੰਗਤ ਦੇ ਮਨ ਵਿੱਚ ਵੀ ਸੀ। ਫਿਰ ਮਹਾਰਾਜ ਨੇ ਉੱਥੇ ਉੱਤਰ ਦਿੱਤਾ ਕਿ ਸਾਨੂੰ ਪਾਣੀ ਦੀ ਪਿਆਸ ਤਾਂ ਹੁਣ ਵੀ ਜਿਉਂ ਦੀ ਤਿਉਂ ਹੈ, ਪਾਣੀ ਦੀ ਪਿਆਸ ਤਾਂ ਸਾਨੂੰ ਹੁਣ ਵੀ ਲੱਗੀ ਹੋਈ ਹੈ। ਮਹਾਰਾਜ ਨੇ ਬਚਨ ਕੀਤਾ ਕਿ ਅਪਵਿੱਤਰ ਜਲ ਪਾਣੀ ਛਕਣ ਨਾਲੋਂ ਭੁੱਖ ਚੰਗੀ ਹੁੰਦੀ ਆ। ਤੇ ਮਹਾਰਾਜ ਕਹਿੰਦੇ, ਮਾੜੇ ਹੱਥ ਦੇ ਨਾਲੋਂ ਛਕਣ ਨਾਲੋਂ ਭੁੱਖਾ ਰਹਿਣਾ ਹੀ ਚੰਗਾ ਹੁੰਦਾ ਗਾ। ਤੇ ਮਹਾਰਾਜ ਉਸ ਲੜਕੇ ਨੂੰ ਕਹਿੰਦੇ ਕਿ ਭਾਈ ਤੂੰ ਦੱਸ, ਕੋਈ ਖਾਣ ਪੀਣ ਵਾਲੀ ਵਸਤੂ ਹੋਵੇ ਤੇ ਉਹ ਮੁਰਦੇ ਨੂੰ ਛੂਹ ਜਾਵੇ ਤੇ ਕੀ ਉਹ ਕੋਈ ਖਾਣ ਪੀਣ ਵਾਲੀ ਰਹਿ ਜਾਵੇਗੀ? ਫਿਰ ਉਹ ਲੜਕਾ ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਂ ਜਿੱਥੋਂ ਇਹ ਜਲ ਲੈ ਕੇ ਆਇਆ ਸੀ ਉਸ ਰਸਤੇ ਵਿੱਚ ਨਾ ਤਾਂ ਕੋਈ ਮੁਰਦਾ ਸੀ, ਨਾ ਹੀ ਉਸ ਰਸਤੇ ਵਿੱਚ ਕੋਈ ਜੀਵ ਜੰਤੂ ਮਰਿਆ ਹੋਇਆ ਸੀ। ਮਹਾਰਾਜ, ਜੋ ਜਲ ਸੀ, ਜੋ ਪਾਣੀ ਸੀ, ਉਹ ਤਾਂ ਸ਼ੁੱਧ ਸੀ ਤੇ ਬਾਟਾ ਵੀ ਸਾਫ਼ ਸੀ। ਸੱਚੇ ਪਾਤਸ਼ਾਹ, ਫਿਰ ਵੀ ਤੁਸੀਂ ਜਲ ਕਿਉਂ ਨਹੀਂ ਛਕਿਆ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਬਾਟਾ ਵੀ ਸ਼ੁੱਧ ਸੀ, ਜਲ ਵੀ ਸ਼ੁੱਧ ਸੀ। ਮਹਾਰਾਜ ਕਹਿੰਦੇ ਕਿ ਭਾਈ ਯਾਦ ਰੱਖਿਓ, ਜੋ ਇਹ ਜਲ ਲੈ ਕੇ ਆਏ ਸੀ ਉਹ ਹੱਥ ਸ਼ੁੱਧ ਨਹੀਂ ਸੀ। ਤੇ ਮਹਾਰਾਜ ਕਹਿਣ ਲੱਗੇ ਬੜੇ ਪ੍ਰੇਮ ਦੇ ਨਾਲ, ਐ ਬੱਚੇ, ਬਾਣੀ ਵਿੱਚ ਤੇਰੇ ਵਰਗੇ ਬੜੇ ਕੁਲੀਨ ਤੇ ਧਨੀ ਲੋਕਾਂ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ ਹੈ। ਤੂੰ ਤਾਂ ਇੱਕ ਤੁਰਦੀ ਫਿਰਦੀ ਲਾਸ਼ ਆ ਤੇ ਗੁਰੂ ਦੀ ਨਿਗਾਹ ਵਿੱਚ ਤੂੰ ਮ੍ਰਿਤਕ ਆ। ਤੇਰੇ ਹੱਥ ਸੇਵਾ ਤੋਂ ਵੀ ਹੂਣੇ ਆ। ਤੂੰ ਅੱਜ ਤੱਕ ਕੋਈ ਸੇਵਾ ਹੀ ਨਹੀਂ ਕੀਤੀ। ਇਸ ਤੋਂ ਬਾਅਦ ਉਸ ਬੱਚੇ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਕਿਰਪਾ ਕਰੋ, ਕਦੇ ਖਿਆਲ ਹੀ ਨਹੀਂ ਆਇਆ ਸੇਵਾ ਕਰਨ ਦਾ। ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ ਮੈਨੂੰ ਜੀਵਨ ਬਖਸ਼ੋ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਪਹਿਲਾਂ ਤਾਂ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ, ਫਿਰ ਸਾਧ ਸੰਗਤ ਦੇ ਜੋ ਜੂਠੇ ਭਾਂਡੇ ਹਨ ਉਹਨਾਂ ਨੂੰ ਮਾਂਜ, ਲੰਗਰ ਲਈ ਤੂੰ ਜਲ ਢੋ, ਫਿਰ ਇੱਥੇ ਤੱਪੜ ਝਾੜ ਤੇ ਸੰਗਤਾਂ ਨੂੰ ਪੱਖਾ ਝੱਲਣ ਦੀ ਸੇਵਾ ਕਰ। ਤੇ ਜਦੋਂ ਤੂੰ ਲੰਗਰ ਵਿੱਚ ਸੇਵਾ ਕਰੇਂਗਾ ਤੇ ਸਿਮਰਨ ਕਰੇਂਗਾ, ਫਿਰ ਤੂੰ ਅਪਵਿੱਤਰ ਤੋਂ ਪਵਿੱਤਰ ਹੋ ਜਾਵੇਂਗਾ ਤੇ ਤੇਰਾ ਜੀਵਨ ਸਫਲ ਹੋ ਜਾਵੇਗਾ। ਹੁਣ ਉਸ ਬੱਚੇ ਨੇ ਇਉਂ ਨਹੀਂ ਕਿਹਾ ਕਿ ਮੇਰਾ ਮਨ ਸਾਫ਼ ਆ, ਮੇਰੇ ਕੋਲ ਤਾਂ ਇੰਨਾ ਧਨ ਆ, ਮੈਨੂੰ ਕੀ ਲੋੜ ਆ ਅੰਮ੍ਰਿਤ ਛਕਣ ਦੀ। ਤੇ ਉਸ ਬੱਚੇ ਨੂੰ ਤੁਰੰਤ ਗਿਆਨ ਮਿਲਿਆ, ਮਹਾਰਾਜ ਦਾ ਹੁਕਮ ਮੰਨਿਆ ਤੇ ਉੱਥੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਤੇ ਸਿੱਖ ਸੰਗਤ ਦੀ ਉੱਥੇ ਸੇਵਾ ਕੀਤੀ। ਤੇ ਇਸ ਦੀ ਇਤਿਹਾਸ ਮਹਾਰਾਜ ਦੇ ਇੱਕ ਸੇਵਕ ਦੀ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।